ਇਹਨੇ ਕੰਮ ਖਰਾਬ ਕੀਤਾ। ਓ ਹੋ ਹੋ। ਆ ਨਹੀਂ, ਆ ਇੰਡੋ ਕੈਨੇਡੀਅਨ।
ਬੱਸ ਨੇ ਸਾਫ਼ ਕਰਤਾ ਤੇਰੇ ਵਾਸਤੇ ਪਾਣੀ।
ਉਹ ਸਾਫ਼ ਤਾਂ ਕਰਤਾ ਨਾ ਭੈਣ ਚੋ ਗੱਡੀ ਚੋਂ।
ਇੱਧਰ ਨੂੰ ਰੱਖੋ, ਉਹ ਤੇ ਗੱਡੀ ਦਾ ਟਾਇਰ ਦੇਖ।
ਆਹ ਤੇ ਏਦਾਂ ਝਟਕੇ ਮਾਰਨ ਲੱਗ ਪੈਂਦੀ ਆ ਯਾਰ, ਕਲੱਚ ਦਾ ਪੰਗਾ ਇਹਦਾ।
ਉਹ ਦੇ ਪਾਣੀ ਇੱਧਰ ਦੇ ਕਿੰਨਾ।
ਪਾਣੀ ਬਹੁਤ ਆ ਓਏ।
ਇੱਧਰ ਨੂੰ ਰੱਖ ਗੋਪੀ, ਇੱਧਰ ਨੂੰ ਨਾ ਆਉਣ ਦੇ। ਓ
ਦੁਬਾਰਾ ਆ ਗਿਆ।
ਇੱਧਰ ਨੂੰ, ਇੱਧਰ ਨੂੰ ਪਰੇ ਨੂੰ ਰੱਖ, ਪਰੇ ਨੂੰ।
ਉਹ ਮਾਰਨੇ ਦੇ ਨਾਲ ਮੈਂ ਨਾ ਇੱਥੇ ਵੀ ਉੱਤੇ ਜਾਈ ਜਾਂਦਾ।
ਹਾਂ, ਇੱਧਰ ਨੂੰ ਰੱਖ, ਇੱਧਰ
ਇੱਧਰ ਸਾਫ਼ ਆ।
ਨਹੀਂ, ਮਾੜਾ ਜਿਹਾ ਰਹਿ ਗਿਆ ਹੁਣ।
ਇੱਧਰ ਨੂੰ ਨਾ ਲਿਆ, ਇੱਧਰ ਨੂੰ ਕਰ, ਹੋਰ ਕਰ ਦੇ।
ਹੋਰ ਗੱਲ ਆ।
ਓ ਇੱਧਰ ਨੂੰ ਆ। ਓ
ਪਾਣੀ ਦੇ ਕਿੰਨਾ ਇਹ ਕੀ ਚੱਕਰ ਹੈ?
ਹਾਂ। ਓ ਆ ਮੈਨੂੰ ਲੱਗਦਾ ਸੜਕ ਵੀ ਟੁੱਟ ਗਈ ਇੱਧਰੋਂ। ਇਹ ਅੱਛਾ ਪੀਏ ਰਾਮਾ ਮੰਡੀ ਤੋਂ ਅੱਗੇ ਆ ਆਪਾਂ ਪੀਏਪੀ, ਇੱਥੇ ਤਾਂ ਹੋਣਾ ਹੀ ਆ। ਆਹ ਦੇ, ਉਹ ਦੇ ਕਿੱਦਾਂ ਪਾਣੀ ਆਉਣ ਡਿਆ। ਉਹ ਪੰਜਾਬ ਦਾ ਨਹਿਰ ਇੱਧਰ ਕੋ ਆ ਗਿਆ। ਓ ਆਪਾਂ ਗਲਤ ਆ ਗਏ, ਆਪਾਂ ਉਹ ਉੱਥੋਂ ਜਾਣਾ ਸੀ। ਇੱਧਰ ਨੂੰ ਰੱਖ ਗੱਡੀ ਆ, ਜਦੋਂ ਨੂੰ ਮੋਟਰਸਾਈਕਲ ਆ ਲੰਘ ਲੈਂਦੇ ਇਹਨਾਂ ਨੂੰ, ਮੋਟਰਸਾਈਕਲ ਵਾਲਿਆਂ ਨੂੰ। ਹੌਲੀ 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 ਹੌਲੀ। ਹਾਂ, ਇੱਧਰ ਨੂੰ ਰੱਖ ਕੇ ਇਹਨਾਂ ਨੂੰ ਜਾਣ ਦੇ, ਕਿਉਂਕਿ ਉੱਧਰ ਨੂੰ ਪਾਣੀ ਜ਼ਿਆਦਾ ਵਾ।
ਮੈਂ ਇੰਡੀਕੇਟਰ ਲਾਤਾ ਉਦਾਂ ਵੀ
ਉੱਧਰ ਨੂੰ ਪਾਣੀ।
ਅਸੀਂ ਮੁੜਨਾ ਆ, ਜਾਣ ਕੇ ਇੱਧਰ ਨੂੰ ਕਰ ਲਈ ਮੈਂ।
ਉਹ ਭਾਈ ਇੱਧਰ ਨੂੰ ਲਿਆ।
ਯਾਰ ਆਹ ਕਾਹਦੇ ਰੋਕੀ ਜਾਂਦਾ ਵਾ?
ਉਹ ਆਪਾਂ
ਕਿੱਥੇ ਰਹਿ ਗਿਆ ਪੰਪ
ਉਹ ਅੱਗੇ।
ਯਾਰ? ਆਪਾਂ ਜਾਵਾਂਗੇ ਕਿੱਦਾਂ ਉਧਰ ਨੂੰ? ਓ ਯਾਰ ਯਾਰ,
ਵਾਹ ਜੀ ਵਾਹ।
ਇਹ 2 ਘੰਟੇ ਪਾਣੀ ਇੱਦਾਂ ਹੀ ਰਹਿੰਦਾ ਮੀਂਹ ਤੋਂ ਬਾਅਦ।
ਇਹ ਜਿੰਨਾ ਚਿਰ ਪੂਰਾ ਨਿਕਲਿਆ ਨਹੀਂ।
ਹਾਂ।
ਆ ਗਿਆ ਪੰਪ।
ਆਹ ਪੰਪ।
ਆਈ ਉੱਥੋਂ
ਆਹੋ, ਉਹ ਤਾਂ ਆਪ ਮੈਨੂੰ ਲੱਗਦਾ ਲੱਗੇ ਹੋਏ ਆ ਕੁਛ ਬੰਦ ਕੀਤਾ ਹੋਇਆ ਉਹਨਾਂ ਨੇ। ਹੋਰ ਕੀ। ਲਓ ਜੀ, ਮਾੜੀ ਹੋ ਗਈ ਸਾਡੇ ਨਾਲ ਤਾਂ।
ਹੈਗਾ।
ਨਹੀਂ, ਉਹਨਾਂ ਨੇ ਉਹ ਲਾਇਆ ਹੋਇਆ ਵਾ।
ਗੱਡੀ ਵੀ ਦੇ ਲੈ ਕਿਹੜੀ ਖੜੀ ਕਰਕੇ ਲਾਈ ਆ ਸਿਲੰਡਰਾਂ ਵਾਲੀ।
ਹਾਂ, ਨਹੀਂ ਹੈ ਨਹੀਂਗਾ, ਉਹ ਪਾਣੀ ਕੱਢਦੇ ਪਏ ਮਸ਼ੀਨ 'ਚ।
ਬੰਦ ਪੰਪ ਹੀ ਬੰਦ ਆ।
ਉਹ ਮਸ਼ੀਨ 'ਚ ਪਾਣੀ ਵੜਿਆ ਉਹਨਾਂ ਦੇ।
ਪਾਣੀ ਨਿਕਲ ਗਿਆ ਥੱਲੇ।
ਆਹੋ, ਉਹ ਤਾਂ ਕੱਢਣ ਦੇ ਹੋਏ।
ਉਹ ਆ ਕੀ ਗੱਡੀ, ਮੈਂ ਡਰ ਗਿਆ ਮੈਂ।
ਆ ਗਿਆ, ਆ ਗਿਆ ਹੁਸ਼ਿਆਰਪੁਰ।
ਯਾਰ ਸੱਚੀ ਉਹਦਾ ਪੰਗਾ ਜਿਹਾ ਹੀ ਲੈ ਲਿਆ ਅੱਜ। ਛੁੱਟੀ
ਉਹ ਲਾਈਟਾਂ ਮਾਰਦਾ ਹੁਣ।
ਮਾਰੀ ਆ ਹੁਣ ਮੈਂ ਸਾਲਿਆ ਥੱਲੇ ਲਈ ਜਾਣੀ।
ਇਹ ਮੈਨੂੰ ਲੱਗਦਾ ਸਤਲੁਜ ਦਰਿਆ ਦਾ ਬੰਨ ਹੀ ਟੁੱਟ ਕੇ ਇੱਧਰ ਨੂੰ ਆ ਗਿਆ ਵਾ, ਜਿਸ ਹਿਸਾਬ ਨਾਲ ਪਾਣੀ ਆ।
ਆ ਗਿਆ, ਜਾਂਦਾ ਹੋਣਾ ਯਾਰ ਕਿ ਨਹੀਂ?
ਕੀ ਆਪਰ
ਇਹ ਲੰਮਾ ਪਿੰਡ ਚੌਂਕ, ਲੰਮਾ ਪਿੰਡ ਜਲੰਧਰ।
ਇਹ ਜਾਂਦਾ ਹੋਣਾ ਯਾਰ। ਮੈਪ ਮੂਪ ਤੇ ਨਹੀਂ ਦੇਖਿਆ ਕਿਸੇ ਨੇ?
ਸਕੂਲ ਰੋਡ, ਲੰਮਾ ਪਿੰਡ।
ਹੈਂ, ਮੈਪ ਤੇ ਦੇਖ ਲਓ, ਮੈਂ ਕਹਿੰਦਾ ਇੱਧਰ ਦੀ ਕੱਢ ਦਈਏ।
ਬਾਹਰ ਇੱਥੇ ਕਰਾ ਕੇ ਜਾਣ ਦੇ ਉਹ, ਕਿਉਂਕਿ ਉਹ ਵੱਡੀ ਗੱਡੀ ਪਹਿਲਾਂ ਲੰਘੀ ਸੀ, ਮੈਂ ਦੇਖਿਆ ਸੀ ਹਨਾ, ਇੱਥੇ ਟੋਇਆ ਵਾ, ਉਹ ਬੱਟੇ ਪਾਏ ਹੋਏ ਉਹਨਾਂ ਨੇ।
ਕਰਦੇ।
ਵੱਡੀ ਗੱਡੀ ਦਾ ਯਾਰ ਟਾਇਰ ਵੀ ਵੱਡਾ ਹੁੰਦਾ ਨਾ, ਉਹ ਨਹੀਂ
ਹਾਂ,
ਆਹੋ,
ਪੜਦਾ ਪੈਂਦਾ।
ਸ਼ੀਸ਼ਾ ਬੰਦ ਕਰਦੇ, ਪਰ ਫੇਰ ਵੀ ਆਪਣੀ ਗੱਡੀ ਉੱਚੀ ਆ।
ਆ ਫੋਟੋਗ੍ਰਾਫਰ ਨਹੀਂ ਹੁੰਦਾ
ਇਹ ਉਹ ਆ ਭੰਗੜੇ ਵਾਲਾ।
ਤੋਤੀ
ਇਹ ਉਹ
ਮੈਂ ਕਿਹਾ ਫੇਰ ਵੀ ਆਪਣੀ ਗੱਡੀ ਉੱਚੀ ਆ।
ਤੋਤੀ ਆ,
ਮੈਨੂੰ ਕੋਲੜੀ ਵਾਲ ਦਾ ਲੱਗਾ ਇਹ ਬੰਦਾ।
ਉਹੀ ਆ ਚੇਲਾ ਗੁਰਿੰਦਰ ਦਾ,
ਆ ਇਹ ਪਹਿਲਾਂ ਭੰਗੜਾ, ਆ ਇਹ ਪਹਿਲਾਂ ਭੰਗੜਾ ਪਾਉਂਦਾ ਹੁੰਦਾ ਸੀ।
ਫੋਟੋਗ੍ਰਾਫਰ ਵੀ ਰਿਹਾ ਹੈ।
ਆ ਫੋਟੋਗ੍ਰਾਫਰ ਵੀ ਰਿਹਾ ਵਾ।
ਮੈਂ ਕਿਹਾ ਫੇਰ ਵੀ ਉੱਚੀ ਕਰਕੇ ਗੱਡੀ।
ਹਾਂ,
ਉਹ ਮੈਂ ਬਾਹਲੀ ਨੀਵੀਂ ਹੋ ਗਈ ਤੇ
ਉਧਰ ਨੂੰ ਨਾ ਜਾਣਦੇ, ਉਧਰ ਨੂੰ ਪਾਣੀ ਜ਼ਿਆਦਾ ਵਾ। ਆ ਕਰੇਨਾਂ ਆਈਆਂ ਦੇਖ ਇਹਨਾਂ ਨੇ ਕਿੱਦਾਂ ਖੜੀਆਂ ਕੀਤੀਆਂ ਹੋਈਆਂ। ਪਾਣੀ ਨੀ ਸੁਣ ਪਾਣੀ, ਜਲੰਧਰ ਚ ਆ ਗਿਆ ਪਾਣੀ।
ਬੈਲਟਾਂ 'ਚ ਵੀ ਪਾਣੀ ਪੈ ਗਿਆ।
ਤੂੰ ਨੀ ਗਿੱਲੀ ਹੁੰਨੀ।
ਆਪਣੀਆਂ ਆਪ ਬ੍ਰੇਕਾਂ ਲਵਾਊਗਾ।
ਮੈਂ ਉਹ ਹੈਗੀ ਜੇਸੀਬੀ
ਇਹ ਪਾਣੀ ਹੈਗਾ ਉੱਧਰ
ਤੇ ਆਹ ਇਹਨੇ ਕਿੱਥੇ ਲਾਈ ਹੋਈ ਆ?
ਉਹ ਦੇ ਲਾ।
ਕਰਦਾ।
ਪਾਗਲ।
ਉਹ ਐਕਟਿਵ, ਉਹ ਫੋਨ ਜ਼ਰੂਰੀ ਆ ਤੈਨੂੰ ਭਾ, ਜਾਨ ਨਹੀਂ ਜ਼ਰੂਰੀ। ਵੀ ਜੇ ਵਿੱਚ ਡਿੱਗ ਪਿਆ ਤਾਂ ਫੇਰ।
ਫੋਨ ਤੇ ਦੇਖ ਕਿੱਦਾਂ ਲੱਗਾ।
ਹਾਂ, ਮੋਹਰੇ ਲਿਆ ਗੱਡੀ ਲਾਉਣੀ ਸੀ ਇਹਦੇ।
ਭਾਵੇਂ ਗਟਰ ਖੁੱਲਾ ਹੁੰਦਾ।
ਫੋਨ ਪਹਿਲਾਂ ਜਾਂਦਾ ਹੁੰਦਾ।
ਆਹੋ ਹੀ। ਉਹ ਇੱਕ ਹੱਥ ਨਾਲ ਸਕੂਟਰੀ ਚਲਾਉਣ ਡਿਆ, ਇੱਕ ਹੱਥ ਫੋਨ ਨੂੰ ਪਾਇਆ ਹੋਇਆ। ਵੀ ਉਹ ਦੇਖਦਾ ਸੀ ਪਾਣੀ ਕਿੰਨਾ ਵਾ ਮੋਹਰੇ।
ਆ ਵੀ ਤਾਂ ਆਈਆਂ ਹੀ ਆ ਗੱਡੀਆਂ ਕਿਸੇ ਤਰ੍ਹਾਂ। ਆ ਇੰਨਾ ਕੀ ਰਵੇ ਯਾਰ।
ਪਾਣੀ ਹੌਲੀ ਹੌਲੀ ਨਿਕਲਦਾ ਪਿਆ ਵਾ
ਉਹ ਯਾਰ, ਡਰ ਤਾਂ ਮੈਨੂੰ ਪਾਣੀ ਦਾ ਨਹੀਂ ਹੈਗਾ, ਗੱਲ ਪਤਾ ਕੀ ਤੈਨੂੰ ਦੱਸਿਆ ਆ, ਪਲੱਗਾਂ ਦੇ ਕਰਕੇ ਨਾ ਉਹ ਪਲੱਗ ਸ਼ਾਰਟ ਜਿਹਾ ਆਇਆ ਯਾਰ, ਪਾਣੀ ਉਹ ਚ ਨਾ ਪਵੇ ਨਾ, ਫੇਰ ਥੋੜਾ ਹੁੰਦਾ।
ਬੰਦ ਨਾ ਹੋ ਜੇ। ਹਾਂ, ਇੱਧਰ ਨੂੰ ਰੱਖ, ਇੱਧਰ ਨੂੰ, ਇੱਧਰ ਨੂੰ ਨਾ ਜਾਣ ਦੇ।
ਇੱਕ ਮੈਨੂੰ ਲੱਗਦਾ ਜਿਹੜੇ ਰੋਡ ਨੂੰ ਆਪਾਂ ਮੁੜਨਾ ਆ ਨਾ,
ਮੋਹਰੇ ਗੱਡੀ ਆ ਹੁਣ।
ਉਧਰ ਹੋਊਗਾ।
ਉੱਧਰ ਜ਼ਿਆਦਾ ਹੋਣਾ।
ਹਾਂ, ਇੱਧਰ ਨੂੰ ਰੱਖ, ਚੱਲ।
ਆਹ ਦੇ ਤਾਂ ਕੀ ਬਣਿਆ।
ਇੱਧਰ ਨੂੰ ਰੱਖੀ ਬਸ, ਉਹ ਜਿੱਥੇ ਗੱਡੀ ਜਾਣ ਡਈ ਹੋਈ ਆ।
ਆ ਛੁੱਟੀ ਕਰਾ ਕੇ ਆਏ ਹੋਣੇ
ਛੁੱਟੀ ਬਚਾਓ ਫਿਰ, ਹੁਣ ਟਾਈਮ ਵੀ ਹੋ ਗਿਆ ਛੁੱਟੀ ਦਾ।
ਅੱਗੇ ਆਹ ਮੁੜ ਜੀਏ ਗਲੀ।
ਇਹ ਦੇਖ ਲੈਨੇ ਆਹੋ।
ਇਹ ਰੋਡ ਤੇ ਵੜਨਾ ਤਾਂ ਗਲੀਆਂ 'ਚ ਵੜਨਾ।
ਅੱਗੇ ਦੇਖ ਤਾਂ ਅੱਗੇ ਕੀ ਕੰਡੀਸ਼ਨ ਆ।
ਉਹ ਦੇ ਸਾਹਮਣੇ ਦੇ, ਉਹ ਤੁਹਾਡੇ ਸਾਹਮਣੇ ਤਾਂ ਬਹੁਤ ਟਰਾਲੀ ਦੇਖ ਆਉਂਦੀ।
ਕੀ ਕਰੀਏ ਹੁਣ?
ਇਹ
ਗਲੀਆਂ 'ਚ ਜ਼ਿਆਦਾ ਹੁੰਦਾ ਪਾਣੀ, ਉਹ ਗਲੀਆਂ 'ਚ ਜ਼ਿਆਦਾ ਹੀ ਹੁੰਦਾ ਯਾਰ, ਛੋਟੀਆਂ 'ਚ।
ਉਹ ਇਹ ਗਲੀਆਂ 'ਚ ਵੀ ਜ਼ਿਆਦਾ ਵਾ, ਦੇਖ ਇੱਧਰ ਤਾਂ ਜ਼ਿਆਦਾ ਵਾ।
ਉਹ ਸਾਈਕਲ ਦਾ ਇੱਧਰ
ਉਹ ਵੀ ਇੱਧਰ ਨੂੰ ਰੱਖੀ ਬਸ।
ਯਾਰ ਕਿੰਨਾ ਇੱਥੇ ਬਾਦਰਾ ਉੱਤੇ ਨਾ ਚੜਾ ਲਵਾਂ।
ਨਹੀਂ ਨਹੀਂ, ਬਾਦਰਾ ਉਹ ਆ ਜਾ ਕੇ।
ਉਹਦੇ ਪਾਣੀ ਓਏ, ਆਪਾਂ ਪੰਗਾ ਲੈਣ ਦੇ ਐਵੇਂ ਸਾਲਿਆ।
ਹੈਗਾ ਰਿਸਕ ਹੀ ਆ।
ਇੱਥੇ ਪਾਣੀ ਜ਼ਿਆਦਾ।
ਹਾਂ, ਨਹੀਂ ਗੱਡੀ ਤਾਂ ਚੱਲ ਉਹਦਾ ਉੱਚੀ ਆ।
ਚਲੀਏ ਵਾਪਸ।
ਹੁਣ ਕਹਿੰਦਾ ਵਾਪਸ ਚੱਲੀਏ।
ਗਲੀ ਔਖੜ
ਉਹ ਹੁਸ਼ਿਆਰਪੁਰ ਚੌਂਕ 'ਚ ਪਾਣੀ ਆ ਗਿਆ ਬਹੁਤ ਜ਼ਿਆਦਾ।
ਨਹੀਂ ਨਹੀਂ, ਪਤਾ ਕੀ ਚੱਕਰ ਐ, ਐਵੇਂ ਪਾਣੀ 'ਚ ਖੜ ਗਈ ਗੱਡੀ ਤੇ ਫੇਰ ਔਖਾ ਹੁੰਦਾ। ਉਹ
ਓਏ ਓਏ,
ਓ ਮੈਨੂੰ ਲੱਗਦਾ ਉਹਨੂੰ ਦਿਸਿਆ ਹੀ ਨਹੀਂ।
ਭਾਂ ਚੋਂ ਵਿੱਚ ਮਾਰੀ ਉਹਨੇ।
ਗਲਤ ਜਗ੍ਹਾ ਪਾਣੀ ਜਾਂਦਾ ਉਹਦੇ।
ਉਹ ਐਕਟਿਵਾ ਡੁੱਬੀ ਵੀ ਦੇਖ
ਉਹ ਡੁੱਬੀ ਆ ਉੱਥੇ ਆ।
ਯਾਰ, ਪਾਗਲ ਆ ਮੈਂ ਕਹਿੰਦਾ ਹਨਾ।
ਆਹ
ਆ ਤੇ
ਉਹ ਹਾਈਵੇ ਤੇ ਚਾੜ ਦਈਏ, ਚਾੜ ਕੇ ਦੇਖਾਂ ਹਾਈਵੇ ਤੇ।
ਉਹ ਪਾਣੀ ਦੇਖ ਕਿੰਨਾ ਵਾ।
ਉੱਪਰੋਂ ਦੀ ਚਾੜੀ ਜੇ ਚੜਨਾ ਤਾਂ ਕੁਛ ਥੱਲੇ।
ਹੈਂ, ਜਾਵਾਂ ਉਧਰ?
ਤੇ ਰੇਸ ਦੇ ਕੇ ਜਾਣ ਦਾ ਵੀ ਫੇ ਤੁਹਾਡੇ ਸੀ।
ਓਏ, ਇੱਥੇ ਪਾਣੀ ਜ਼ਿਆਦਾ ਆ ਇੱਧਰ।
ਪਾਣੀ ਜ਼ਿਆਦਾ ਇੱਥੇ ਤਾਂ। ਪਰੇ ਨੂੰ ਰੱਖ।
ਆਹ ਦੇ ਆ ਉੱਚੀ ਆ,
ਹਾਂ, ਇੱਧਰ ਨੂੰ ਰੱਖ।
ਜਾਣਾ ਤਾਂ ਉਧਰ ਨੂੰ ਆ ਆਪਾਂ।
ਆਹੋ, ਆਪਾਂ ਏਦਾਂ ਕਰਾਂਗੇ, ਨਹੀਂ ਤਾਂ ਫਿਰ ਸਿੱਧੇ ਹੀ ਚੱਲਾਂਗੇ ਹਨਾ।
ਹਾਂ,
ਆਪਾਂ ਉਹ ਦੂਜੇ ਪੁਲ ਥਾਣੀ ਚੜ ਜਾਂਗੇ, ਪਠਾਨਕੋਟ ਤੇ ਪੁਲ ਜਾਣ।
ਦੂਜੇ ਪੁਲ ਥਾਣੀ ਉੱਥੇ ਵੀ ਪਾਣੀ ਹੋਣਾ,
ਪਾਣੀ ਦਾ ਫਿਰ ਹੁਣ ਹਰੇਕ ਪੁਲ ਥੱਲੇ ਹੋਊਗਾ ਮੈਨੂੰ ਲੱਗਦਾ।
ਤੇ ਵਾਪਸ ਹੀ ਚੱਲ ਚੱਲੋ ਵੀ ਇਹੀ ਆ।
ਉਹ ਗੱਡੀ ਦੇਖ ਕਿੰਨੀ ਡੁੱਬੀ ਹੋਈ।
ਕਿੱਦਾਂ ਕਰੀਏ ਦੱਸ ਵੇ ਯਾਰ, ਪਾਣੀ ਜ਼ਿਆਦਾ ਆ ਯਾਰ, ਮਜ਼ਾਕ ਦੀ ਗੱਲ ਨਹੀਂ ਯਾਰ, ਬਹੁਤ ਪਾਣੀ ਜ਼ਿਆਦਾ।
ਵਾਹ ਯਾਰ।
ਰਾਜੀ ਖੁਸ਼ੀ ਤਾਂ ਤਾਂ ਹੀ ਰਵਾਂਗੇ ਆਪਾਂ, ਮੋੜ ਲਈਏ, ਕੋਈ ਚੱਕਰ ਨਹੀਂ।
ਹੂੰ।
ਇਹ ਝਟਕਾ ਮਾਰ ਮੋੜ ਲਵਾਂ।
ਤੇ ਮੋੜ ਲਾ ਕੇ ਯਾਰ, ਰਹਿਣ ਦੇ।
ਦਫਾ ਕਰ ਯਾਰ, ਉਹ ਦੇ।
ਹਾਂ, ਰਹਿਣ ਦੇ, ਉਹ ਇੱਧਰ ਜ਼ਿਆਦਾ ਹੀ ਆ ਦੇ। ਉਹ ਦੇ ਗੱਡੀ। ਉਹ ਮੋਟਰਸਾਈਕਲ ਵਾਲਾ ਮੈਂ ਕਹਿੰਦਾ ਪਾਗਲ ਨਹੀਂ, ਦੋ ਜਨਾਨੀਆਂ ਬਿਠਾ ਕੇ ਆ ਗਿਆ। ਉਹ ਇੱਕ ਨਹੀਂ ਚੱਲਣ ਦੇਈ ਗਈ ਤਾਂ।
ਦਫਾ ਕਰੋ ਯਾਰ ਐਵੇਂ।
ਡੈਪਾ ਇੱਥੇ ਮਾੜਾ ਜਿਹਾ।
ਇਹ ਤਾਂ ਆਸ਼ਕੀ ਕਰੀ ਜਾਂਦੇ ਦੋਨੇ ਜਾਣੇ।
ਉਹ ਆਸ਼ਕੀ ਕਰਨ ਦਿਆ।
ਮੀਂਹ ਤੇ ਵੀ ਆਸ਼ਕੀ।
ਆਹ ਤੇ ਇੱਧਰ ਵੀ ਇਹੀ ਕੰਮ ਆ।
ਮੀਂਹ ਚ ਵੀ ਨਹੀਂ ਲੋਕੀ ਹਟਦੇ ਦੇਖ ਲਓ।
ਆ ਇਹ ਤਾਂ ਠੀਕ ਆ, ਉਹ ਉੱਥੇ ਤੱਕ ਤਾਂ ਸਹੀ ਲੱਗਦਾ।
ਉਹ ਪੰਜਾਬ ਕੇਸਰੀ ਵਾਲਿਆਂ ਦਾ ਦਫ਼ਤਰ।
ਇੱਥੇ ਨਾ ਜਿਹੜਾ ਰੇਲਵੇ ਵੱਲ ਨੂੰ ਨਹੀਂ ਜਾਂਦਾ, ਉਹ ਬਹੁਤ ਭਰਦਾ ਆ।
ਹਾਂ, ਰੇਲਵੇ ਵਾਲਾ ਫਿਰ ਨੀਵਾਂ ਨਹੀਂ, ਦਮੋਰੀਆ ਭੋਲਾ ਉਹ।
ਤੇ ਉਹੀ ਵਾਲਾ
ਫਗਵਾੜਾ ਗੇਟ ਵੀ ਭਰਦਾ ਹੀ ਭਰਦਾ ਹੁੰਦਾ।
ਬਹੁਤ ਪਾਣੀ ਆ।
ਫਗਵਾੜਾ ਗੇਟ ਤੱਕ ਹਲੇ ਠੀਕ ਜਿਹਾ ਰਹਿੰਦਾ ਮਾਹੌਲ।
ਉੱਥੇ ਤਾਂ ਹੀ ਠੀਕ ਆ, ਜਦੋਂ ਪਰੇ ਨੂੰ ਜਾਣ।
ਨਹੀਂ, ਉਹ ਜਿੱਥੇ ਉਹ ਸਮੋਸੇ ਵਾਲਾ ਆਣਾ, ਉਹ ਮੈਂ ਉੱਥੇ ਦੇਖਿਆ ਭਰਿਆ। ਉਹ ਭਾਈ ਹੌਲੀ ਆ, ਇਹ ਤੋਂ ਹੌਲੀ ਹੁਣ ਕੀ ਕਰ ਲਈਏ।
ਕੀ ਕਹਿੰਦਾ, ਹੌਲੀ ਆ?
ਆਹੋ, ਚਿੱਟੇ ਦਾ ਇਹ ਜਾਣ ਹੀ ਨਹੀਂ ਲਿਆ ਇੰਨੀ ਦੂਰ, ਚੱਕ ਮੈਂ ਉੱਤੇ ਨੂੰ ਮਾਰਦਾ।
ਹਾਂ। ਗੇਟ 'ਚ ਵੀ ਪਾਣੀ ਪਾਣੀ ਹੋ ਗਿਆ।
ਘੱਟ ਆ ਵੇ ਘੱਟ ਆ।
ਘੱਟ ਹੀ ਆ, ਇੰਨਾ ਹੈ ਨਹੀਂਗਾ। ਫਗਵਾੜਾ ਗੇਟ ਤਾਂ ਅੱਜ ਸ਼ਾਂਤੀ ਜੀ ਹੋਈ ਪਈ ਆ।
ਜ਼ਿਆਦਾ ਪਾਣੀ ਕੱਢਿਆ ਆ ਨਾ, ਹੁਣ ਆਪਾਂ ਨੂੰ ਇਹ ਥੋੜਾ ਹੀ ਲੱਗਣਾ ਆ।
ਹਾਂ, ਇਹ ਚੱਕਰ
ਓਏ, ਫਗਵਾੜੇ ਗੇਟ 'ਚ ਸ਼ਾਂਤੀ ਹੋਈ ਪਈ, ਨਹੀਂ ਤਾਂ ਅੱਗੇ ਤਾਂ ਟੌਂ ਟੀ।
ਗਾਟਾ ਮੋਟਾ ਲਾਊਗਾ। ਫਗਵਾੜਾ ਗੇਟ ਅੱਧਿਆਂ ਨੇ ਤਾਂ ਦੁਕਾਨਾਂ ਹੀ ਨਹੀਂ ਖੋਲੀਆਂ, ਉਹ ਕਹਿੰਦੇ ਹੁਣ ਗਾਹਕ ਹੀ ਨਹੀਂ ਆਉਣਾ।
ਕਿਉਂਕਿ 10 ਵਜੇ ਤਾਂ ਇਹ ਆਉਂਦੇ ਆ, ਤਾਂ 9:30 ਮੀਂਹ ਸ਼ੁਰੂ ਹੋਇਆ ਪਿਆ ਸੀ।
ਹੁੰਦਾ ਹੀ ਆ ਪਾਣੀ।
ਇਹ ਨੀਵਾਂ ਇਸ ਦੇਖ ਲੈ ਮਾਹੌਲ ਭਰਾਵਾ ਇੱਥੇ।
ਉਹ ਉਧਰ।
ਕਿਸ਼ਨਪੁਰੇ ਵਾਲਾ ਨਾ ਹੋਵੇ ਮਾਹੌਲ।
ਨਹੀਂ ਨਹੀਂ, ਇੱਧਰ ਘੱਟ ਹੀ ਆ। ਆਪਣੀ ਗੱਡੀ ਥੋੜੀ ਜਿਹੀ ਉੱਚੀ ਆ। ਉਹ ਚਾਹ ਲਿਆ ਇੱਧਰ।
ਉਹ ਦੇ।
ਉਹ ਤੁਹਾਡੇ ਆਹ ਤਾਂ ਬਾਹਲਾ ਹੀ ਕੰਮ ਖਰਾਬ ਆ ਇੱਧਰ।
ਇੱਥੇ ਬਣਾ ਵੀਡੀਓ।
ਉਹ ਗਾਹ ਕਿੱਦਾਂ ਗੱਡੀ ਸਹੀ ਆ?
ਗਾਂਹ ਤੇ ਸਹੀ ਆ।
ਅੱਗੇ ਠੀਕ ਹੈ, ਉੱਥੇ ਠੀਕ ਹੈ।
ਨਹੀਂ, ਗਾਂਹ ਸਹੀ ਆ।
ਆਹ ਦੇ ਧੂੰਆਂ ਨਿਕਲਦਾ, ਆਹ ਦੇ ਧੂੰਆਂ ਨਿਕਲਦਾ,
ਆਹੋ।
ਲਾਈਟਾਂ ਚੋਂ ਨਿਕਲਦਾ ਹੋਣਾ।
ਬੰਦ ਕਰ ਦੇ ਲਾਈਟਾਂ। ਪਾਣੀ ਹੀ ਪਾਣੀ ਹੋ ਗਿਆ, ਪਾਣੀ ਪਾਣੀ।
ਭੂਸ਼ਣ ਦਾ ਕੰਮ ਹੋ ਜਾਊਗਾ।
ਹਾਂ।
ਆਹ ਦੇ ਪਾਣੀ ਓਏ,
ਆ
ਇੱਥੇ ਜ਼ਿਆਦਾ
ਉਹ ਪਰੇ ਹੋ ਜਾ ਓਏ, ਉਹ ਪਰੇ
ਦੇ, ਆ ਦੇ ਇੱਥੇ ਜਾ। ਆ ਆ ਦੇ ਇੱਧਰ
ਆਹ
ਹੋ ਜਾ ਓਏ।
ਦੇ।
ਉੱਧਰ ਲੱਗ ਗਿਆ ਸ਼ੁਰੂ ਹੋ ਜਾਂਦਾ ਨਾ ਦੂਜਾ।
ਉਹ ਦੇ ਉੱਧਰ ਦੇਖ ਕਿੰਨਾ ਪਾਣੀ। ਉਹ ਪਰੇ ਹੋ।